52,000 ਤੋਂ ਉੱਪਰ 52,606 ਨੌਕਰੀਆਂ ਦਿੱਤੀਆਂ ਨੇ ਹੁਣ ਤੱਕ ਅਲੱਗ-ਅਲੱਗ ਡਿਪਾਰਟਮੈਂਟਾਂ 'ਚ। ਤੁਹਾਡੇ ਚੋਂ ਵੀ ਕਿਸੇ ਰਿਸ਼ਤੇਦਾਰ ਨੂੰ ਜਾਂ ਤੁਹਾਡੇ ਪਿੰਡ ਦੇ ਕਿਸੇ ਮੁੰਡੇ ਕੁੜੀ ਨੂੰ ਨੌਕਰੀ ਮਿਲੀ ਹੋਣੀ। 1 ਰੁਪਈਆ ਵੀ ਰਿਸ਼ਵਤ ਦਾ ਕਹਿ ਦੇ ਕੋਈ, ਜਾਂ ਕਿਸੇ ਇੱਕ ਕੋਈ ਕਿਸੇ ਨੂੰ ਐਮਐਲਏ ਨੂੰ ਜਾਂ ਮੰਤਰੀ ਨੂੰ ਫੋਨ ਕਰਨਾ ਪੈ ਗਿਆ ਹੋਵੇ, ਜਾਂ ਕੋਈ ਇਹ ਕਹਿ ਦੇ ਮੇਰੇ ਨੰਬਰ ਜ਼ਿਆਦੇ ਸੀ, ਘੱਟ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਦੇ ਕੋਲੇ ਪੈਸੇ ਨਹੀਂ ਸੀ ਜਾਂ ਉਹਨੂੰ ਕੋਈ ਮੰਤਰੀ ਜਾਂ ਵੱਡਾ ਬੰਦਾ ਜਾਣਦਾ ਨਹੀਂ ਸੀ। ਸੋ 52,000 ਤੋਂ ਉੱਪਰ ਨੌਕਰੀਆਂ, 881 ਮੁਹੱਲਾ ਕਲੀਨਿਕ ਖੋਲ੍ਹਤੇ, 3 ਕਰੋੜ ਬੰਦਾ, ਕਈ ਦੋ ਦੋ ਵਾਰੀ ਵੀ ਆ ਗਏ ਹੋਣਗੇ, 3 ਕਰੋੜ ਬੰਦਾ ਉੱਥੇ ਆ ਕੇ ਜਿਹੜਾ ਹੈ ਉਹ ਇਲਾਜ ਕਰਾ ਚੁੱਕਿਆ ਹੈ। ਉਹਦੇ ਨਾਲ ਪੰਜਾਬੀਆਂ ਦਾ 1000 ਕਰੋੜ ਤੋਂ ਵੱਧ ਰੁਪਈਆ ਜਿਹੜਾ ਦੂਜੇ ਹਸਪਤਾਲਾਂ 'ਚ ਜਾ ਕੇ ਦੇਣਾ ਪੈਂਦਾ ਸੀ, ਉਹ ਬਚਿਆ ਜੀ। 17 ਟੋਲ ਪਲਾਜ਼ੇ ਬੰਦ ਕਰਤੇ, 62 ਲੱਖ ਰੁਪਈਆ ਹਰ ਰੋਜ਼ ਦਾ ਉਹ ਬਚਦਾ ਹੈ ਜੀ ਲੋਕਾਂ ਦਾ। ਓਵਰ ਚੱਲੀ ਜਾਂਦੇ ਸੀ, ਦੋ ਦੋ ਸਾਲ ਓਵਰ ਹੀ ਚੱਲ ਗਏ, ਕਿਸੇ ਨੇ ਪੁੱਛਿਆ ਹੀ ਨਹੀਂ, ਕਿਉਂਕਿ ਜਿਨ੍ਹਾਂ ਨੇ ਬੰਦ ਕਰਨੇ ਸੀ ਉਹਨਾਂ ਨਾਲ ਉਹਨਾਂ ਨੇ ਹਿੱਸਾ ਪਾ ਲਿਆ, ਚੱਲੀ ਗਿਆ ਕੰਮ ਬਸ। ਸੋ ਇਸ ਕਰਕੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਤੇ ਲੱਗੇ ਹੋਏ ਆ। ਜਦੋਂ ਮੈਂ ਅਰਵਿੰਦ ਕੇਜਰੀਵਾਲ ਜੀ ਨਾਲ ਪਿੰਡ-ਪਿੰਡ ਜਾ ਰਿਹਾ ਸੀ, ਜਦੋਂ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਨਾਲ ਕਸਬਿਆਂ 'ਚ ਜਾ ਰਿਹਾ ਸੀ, ਸ਼ਹਿਰਾਂ 'ਚ ਜਾ ਰਿਹਾ ਸੀ, ਤਾਂ ਗਰੰਟੀਆਂ ਦੇ ਰਹੇ ਸੀ ਅਸੀਂ ਕਿ ਬਿਜਲੀ ਫ੍ਰੀ ਕਰ ਦਾਂਗੇ। ਵਿਰੋਧੀ ਪਾਰਟੀਆਂ ਵਾਲੇ ਹੱਸਦੇ ਸੀ, ਐਂ ਕਿਵੇਂ ਬਿਜਲੀ ਫ੍ਰੀ ਕਰ ਦੋਗੇ, ਪੈਸੇ ਕਿੱਥੋਂ ਆਉਣਗੇ? 16 ਮਾਰਚ ਨੂੰ ਇੱਥੇ ਹੀ ਸਹੁੰ ਚੱਕੀ ਸੀ, 1 ਜੁਲਾਈ ਤੋਂ 300 ਯੂਨਿਟ ਪਰ ਮੰਥ, ਯਾਨੀ ਕਿ 600 ਯੂਨਿਟ ਦਾ ਜਿਹੜਾ ਬਿੱਲ ਆਉਂਦਾ, 2 ਮਹੀਨਿਆਂ ਦਾ ਬਿੱਲ ਆਉਂਦਾ, 1 ਜੁਲਾਈ ਤੋਂ 90% ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਹੈ ਜੀ, 1 ਜੁਲਾਈ 22 ਤੋਂ ਲੈ ਕੇ। ਨਾਲੇ ਬਿਜਲੀ ਬੋਰਡ ਨੂੰ ਘਾਟਾ ਨਹੀਂ ਪੈਣ ਦਿੱਤਾ। ਖੇਤਾਂ 'ਚ ਪੂਰੀ ਬਿਜਲੀ ਆਉਂਦੀ ਹੈ, ਦਿਨੇ ਆਉਂਦੀ ਹੈ। ਨਾਲੇ ਥਰਮਲ ਪਲਾਂਟ ਖਰੀਦ ਲਿਆ ਜੀ ਗੋਇੰਦਵਾਲ ਸਾਹਿਬ ਵਾਲਾ, ਸਰਕਾਰੀ ਥਰਮਲ ਪਲਾਂਟ, ਉਹ ਵੀ ਖਰੀਦ ਲਿਆ। ਝਾਰਖੰਡ 'ਚ ਪਛਵਾੜਾ ਨਾਂ ਦਾ ਇੱਕ ਕਸਬਾ ਹੈ, ਉੱਥੇ ਕੋਲਾ ਨਿਕਲਦਾ। ਪੰਜਾਬ ਦੀ ਕੋਲੇ ਦੀ ਖਾਨ ਸੀ, ਉਹ ਬੰਦ ਪਈ ਸੀ 2015 ਤੋਂ, ਉਹ ਚਲਵਾਈ। ਪਹਿਲਾਂ ਰੋਜ਼ ਹੀ ਖਬਰਾਂ ਆਈ ਜਾਂਦੀਆਂ ਰਹਿੰਦੀਆਂ ਸੀ, ਪੰਜਾਬ 'ਚ ਛਾ ਸਕਦਾ ਹੈ ਹਨੇਰਾ, ਰੋਪੜ ਵਾਲੇ ਥਰਮਲ ਪਲਾਂਟ ਸਿਰਫ 2 ਦਿਨ ਦਾ ਕੋਲਾ, ਪੰਜਾਬ 'ਚ ਛਾ ਸਕਦਾ ਹਨੇਰਾ, ਲਹਿਰਾ ਮੁਹੱਬਤ ਵਾਲੇ ਥਰਮਲ ਪਲਾਂਟ 'ਚ 1 ਦਿਨ ਦਾ ਕੋਲਾ। ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ, ਇਸ ਵਕਤ ਸਾਡੇ ਸਰਕਾਰੀ ਥਰਮਲ ਪਲਾਂਟ 'ਚ 27-27 ਦਿਨ ਦਾ ਕੋਲਾ ਪਿਆ ਜੀ, 27-27 ਦਿਨ ਦਾ। ਇਹ ਨੀਤਾਂ ਸਾਫ਼ ਹੋਣ ਤਾਂ ਹੁੰਦਾ ਕੰਮ, ਨੀਅਤਾਂ ਸਾਫ਼ ਹੋਣੀਆਂ ਚਾਹੀਦੀਆਂ।
ਸੋ ਅਸੀਂ ਤਾਂ ਭਗਤ ਸਿੰਘ ਹੋਰਾਂ ਦੇ ਪੈਰਾਂ ਦੀ ਧੂੜ ਵੀ ਨਹੀਂ ਹੈਗੇ, ਪਰ ਹਾਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੀ ਸੋਚ ਨੂੰ ਲੋਕਾਂ ਤੱਕ ਲੈ ਕੇ ਜਾਈਏ, ਘਰ ਘਰ ਤੱਕ ਪਹੁੰਚਾਈਏ। ਕਿਉਂਕਿ ਭਗਤ ਸਿੰਘ ਜੀ ਨੇ ਲਿਖਿਆ ਸੀ ਕਿ इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਸੋ ਇੰਨੇ ਦੇਸ਼ ਨੂੰ, ਧਰਤੀ ਨੂੰ ਪਿਆਰ ਕਰਨ ਵਾਲੇ ਉਹ ਲੋਕ ਸੀਗੇ। ਸੋ ਉਹਨਾਂ ਨੂੰ ਉਹ 23 ਸਾਲ ਦੇ ਰਹਿਣਗੇ ਸਾਰੀ ਉਮਰ। ਅੱਜ ਤੋਂ 500 ਸਾਲ ਬਾਅਦ ਆਪਾਂ ਨਹੀਂ ਹੋਵਾਂਗੇ, ਆਪਣੀਆਂ ਕਈ ਪੀੜ੍ਹੀਆਂ ਵੀ ਨਹੀਂ ਹੋਣਗੀਆਂ, ਪਰ ਮੇਲੇ ਉਹਨਾਂ ਦੇ ਇੱਥੇ ਲੱਗਣਗੇ ਤੇ ਉਹ 23 ਸਾਲ ਦੇ ਰਹਿਣਗੇ ਹਮੇਸ਼ਾ। ਕਿਉਂਕਿ ਸ਼ਹੀਦ ਮਰਦੇ ਨਹੀਂ ਹੁੰਦੇ, ਸ਼ਹੀਦ ਅਮਰ ਹੁੰਦੇ ਨੇ। ਸੋ ਮੈਂ ਤੁਹਾਡਾ ਕੱਲੇ ਕੱਲੇ ਕਦਮ ਚੱਲੇ ਦਾ ਧੰਨਵਾਦ ਕਰਦਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੇ ਵੱਡੇ ਵਿਕਾਸ ਦੇ ਕੰਮ ਜਿਹੜੇ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ। ਆ ਬਜਟ ਪੇਸ਼ ਕਰਾਂਗੇ ਪਰਸੋਂ ਚੌਥੇ ਨੂੰ। ਕਦੇ ਦੇਖੋ 3 ਸਾਲ ਹੋ ਗਏ, ਇਦੋਂ ਪਹਿਲਾਂ ਵਾਲੀਆਂ ਦੋ ਸਰਕਾਰਾਂ ਇਹੀ ਕਹਿੰਦੀਆਂ ਰਹੀਆਂ ਖਜ਼ਾਨਾ ਖਾਲੀ ਹੈ ਜੀ, ਖਜ਼ਾਨਾ ਖਾਲੀ ਹੈ ਜੀ। ਮੈਂ ਵੀ ਕਹਿੰਦਾ ਹੁੰਦਾ ਸੀ ਜੀ ਖਾਲੀ ਹੈ, ਉਹਨੂੰ ਖਜ਼ਾਨਾ ਕਿਉਂ ਕਹਿੰਦੇ, ਉਹਨੂੰ ਪੀਪਾ ਕਹੋ ਫਿਰ। ਖਜ਼ਾਨਾ ਤਾਂ ਉਹ ਹੁੰਦਾ ਜੀ ਕੁਝ ਹੋਵੇ। 3 ਸਾਲ ਹੋ ਗਏ ਜੀ, ਸਾਡੇ ਕਿਸੇ ਮੰਤਰੀ ਨੇ ਜਾਂ ਐਮਐਲਏ ਨੇ ਜਾਂ ਮੁੱਖ ਮੰਤਰੀ ਨੇ ਕਦੇ ਕਿਹਾ ਵੀ ਖਜ਼ਾਨਾ ਖਾਲੀ ਹੈ? ਉਹ ਖਜ਼ਾਨਾ ਕਦੇ ਨਹੀਂ ਖਾਲੀ ਹੁੰਦਾ, ਤੁਹਾਡੀਆਂ ਨੀਤਾਂ ਖਾਲੀ ਸੀ। ਅਸਲ 'ਚ ਇਹਨਾਂ ਦੀਆਂ ਨੀਤਾਂ ਖਾਲੀ ਸੀ। ਨੀਤਾਂ ਭਰੀਆਂ ਹੋਣ, ਉਹ ਕਹਿੰਦੇ ਨੀਤਾਂ ਨੂੰ ਮੁਰਾਦਾਂ, ਪੰਜਾਬੀ ਦੀ ਕਹਾਵਤ ਹੈ ਨੀਤਾਂ ਨੂੰ ਮੁਰਾਦਾਂ ਨੇ। ਸੋ ਇਸ ਕਰਕੇ ਇੱਕ ਇਹ ਕਾਲਜ ਬਣ ਰਿਹਾ ਹੈ, ਇੱਕ ਹੁਸ਼ਿਆਰਪੁਰ ਕਾਲਜ ਬਣ ਰਿਹਾ ਹੈ, ਇੱਕ ਕਪੂਰਥਲੇ ਬਣ ਰਿਹਾ ਹੈ, ਇੱਕ ਮਲੇਰਕੋਟਲੇ, ਇੱਕ ਸੰਗਰੂਰ। ਸਾਡੇ ਬੱਚੇ ਯੂਕਰੇਨ ਜਾਂਦੇ ਸੀ MBBS ਕਰਨ। ਯੂਕਰੇਨ ਜਦੋਂ ਲੜਾਈ ਲੱਗੀ ਤਾਂ ਬਹੁਤ ਸਾਰੇ ਬੱਚਿਆਂ ਨੂੰ ਉੱਥੋਂ ਲੈ ਕੇ ਆਉਣਾ ਪਿਆ ਕੱਢ ਕੇ। ਇੱਥੇ ਕਿਉਂ ਨਹੀਂ ਕਰਦੇ ਅਸੀਂ MBBS? ਸਾਨੂੰ ਇੱਥੇ ਮੌਕਾ ਕਿਉਂ ਨਹੀਂ ਮਿਲਦਾ ਵੀ ਪੜ੍ਹਨ ਦਾ? ਸਕੂਲ ਆਫ ਐਮੀਨੈਂਸ ਖੁੱਲ ਰਹੇ ਨੇ, ਸ਼ਾਨਦਾਰ ਸਕੂਲ ਨੇ। ਟੀਚਰਾਂ ਨੂੰ ਬਾਹਰਲੇ ਮੁਲਕ 'ਚ ਫਿਨਲੈਂਡ ਤੇ ਸਿੰਗਾਪੁਰ ਦੋ ਇਹੋ ਜਿਹੇ ਕੰਟਰੀ ਨੇ ਜਿੱਥੇ ਟੀਚਰਾਂ ਨੂੰ ਟ੍ਰੇਨਿੰਗ ਦੇਣ ਦਾ ਬਹੁਤ ਵਧੀਆ ਕਮਾਲ ਦੇ ਤਰੀਕੇ ਨੇ, ਅਕੈਡਮੀਆਂ ਨੇ। ਇਸ ਵਕਤ ਜਿਸ ਵੇਲੇ ਆਪਾਂ ਖਟਕੜ ਕਲਾਂ 'ਚ ਖੜੇ ਹਾਂ, ਇਸ ਵਕਤ ਆਪਣੇ 72 ਟੀਚਰ ਫਿਨਲੈਂਡ ਗਏ ਹੋਏ ਨੇ ਟ੍ਰੇਨਿੰਗ ਲੈਣ ਵਾਸਤੇ। ETT teacher ਜਿਹੜੇ ਪ੍ਰਾਇਮਰੀ ਟੀਚਰ ਆ ਕੇ ਉਹ ਆਪਣੇ ਬੱਚਿਆਂ ਨੂੰ ਜਦੋਂ ਪੜ੍ਹਾਉਣਗੇ, ਬੱਚਿਆਂ ਦਾ ਜਿਹੜਾ ਬੌਧਿਕ ਲੈਵਲ ਹੈ, ਬੱਚਿਆਂ ਦਾ ਜਿਹੜਾ ਪੜ੍ਹਾਈ ਦਾ ਲੈਵਲ ਹੈ, ਬਹੁਤ ਉੱਚਾ ਹੋਊਗਾ।
ਜੀ। ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਕਿਹਾ ਸੀ ਕਿ ਵਿੱਦਿਆ ਜਿਹੜੀ ਹੈ ਉਹ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਉਹਨੂੰ ਪੀ ਲੂਗਾ ਉਹ ਦਹਾੜੂਗਾ ਹੀ ਦਹਾੜੂਗਾ। ਸੋ ਇਸ ਕਰਕੇ ਉਹਨਾਂ ਨੇ ਖੁਦ ਕਿੰਨੀ ਗਰੀਬੀ ਚੋਂ ਨਿਕਲ ਕੇ ਇੰਨੀਆਂ ਡਿਗਰੀਆਂ ਲਈਆਂ, ਇੰਨੀਆਂ PhDਆਂ ਕੀਤੀਆਂ, ਉਹ ਇੱਕ ਬਹੁਤ ਵੱਡੀ। ਹਾਲਾਂਕਿ ਜਦੋਂ ਸਕੂਲ ਪੜ੍ਹਦੇ ਸੀ ਉਹਨਾਂ ਨੂੰ ਕਲਾਸ 'ਚ ਨਹੀਂ ਬੈਠਣ ਦਿੰਦੇ ਸੀ, ਉਸ ਵੇਲੇ ਛੂਆਛਾਤ ਬਹੁਤ ਜ਼ਿਆਦਾ ਭੇਦਭਾਵ ਹੁੰਦਾ ਸੀ, ਪਰ ਜਿਹਨੇ ਪੜ੍ਹਨਾ ਹੈ, ਜਿਹਦੇ ਜਨੂਨ ਹੈ, ਉਹਨੇ ਕਿਤੇ ਨਾ ਕਿਤੇ, ਉਹ ਕਹਿੰਦਾ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ, ਜਿਹਦੇ ਜਨੂਨ ਹੈ ਉਹਨੂੰ ਫਿਰ ਕੁਛ ਨਾ ਕੁਛ ਹਾਸਲ ਕਰਕੇ ਰਹਿੰਦਾ ਉਹ ਬੰਦਾ। ਸੋ ਮੈਂ ਸਾਡੇ ਜਿੰਨੇ ਵੀ ਸਟੇਜ ਦੇ ਪ੍ਰਬੰਧਕ ਨੇ, ਜਿਨ੍ਹਾਂ ਨੇ ਪ੍ਰਬੰਧ ਕੀਤਾ ਹੈ, ਆਰਟਿਸਟ ਸਾਹਿਬਾਨ ਵੀ ਆਏ ਹੋਏ ਨੇ, ਉਹਨਾਂ ਨੇ ਤੁਹਾਡਾ ਐਂਟਰਟੇਨਮੈਂਟ ਕੀਤਾ। ਔਰ ਮੈਂ ਤਾਂ ਜਦੋਂ ਵੀ ਟਾਈਮ ਮਿਲਦਾ ਸੀ ਕਲਾਕਾਰ ਦੇ ਤੌਰ ਤੇ ਵੀ ਕਦੇ ਇੱਧਰ ਆਉਣ ਦਾ, ਮੈਂ ਤਾਂ ਮੱਥਾ ਟੇਕ ਕੇ ਜਾਂਦੇ ਜਾਂਦਾ ਸੀ ਇੱਥੇ। ਅੱਜ ਵੀ ਉਹਨਾਂ ਨੂੰ ਸਜਦਾ ਕਰਦੇ ਹਾਂ, ਦਿਲੋਂ ਪਿਆਰ ਕਰਦੇ ਹਾਂ ਉਹਨਾਂ ਨੂੰ ਕਿ ਉਹਨਾਂ ਦੀਆਂ ਕੁਰਬਾਨੀਆਂ ਕਰਕੇ ਅੱਜ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਬਾਕੀ ਕਈ ਚੀਜ਼ਾਂ ਨੂੰ ਟਾਈਮ ਲੱਗ ਜਾਂਦਾ, 72 ਸਾਲ ਪੁਰਾਣਾ, 75 ਸਾਲ ਪੁਰਾਣਾ ਸਿਸਟਮ ਠੀਕ ਕਰਨਾ ਹੈ, 2-3 ਸਾਲ 'ਚ ਠੀਕ ਨਹੀਂ ਹੋ ਸਕਦਾ। ਜੇ ਕੋਈ ਜਿਹੜਾ ਫੀਤਿਆਂ ਵਾਲੇ ਬੂਟ ਨੇ, ਜੇ ਉਹਦੇ 3-4 ਦਿਨ ਫੀਤੇ ਨਾ ਖੋਲੀਏ, ਆਪਾਂ ਨੂੰ ਚਮਚੇ ਦੀ ਡੰਡੀ ਪਾ ਕੇ ਜਾਂ ਕਿਸੇ ਸੂਏ ਜੇ ਨਾਲ ਜਾਂ ਕਿਸੇ ਤਿੱਖੀ ਚੀਜ਼ ਨਾਲ ਫਿਰ ਖੋਲ੍ਹਣੀ ਪੈਂਦੀ ਹੈ, ਗੰਢ ਜੰਮ ਜਾਂਦੀ ਹੈ। 3-4 ਦਿਨ ਪੁਰਾਣੀ ਗੰਢ ਐਂ ਖੋਲ੍ਹਣੀ ਪੈਂਦੀ ਹੈ। ਤੇ ਮੈਨੂੰ ਤਾਂ ਤੁਸੀਂ 75 ਸਾਲ ਪੁਰਾਣੇ ਬੂਟ ਫੜਾਏ ਹੋਏ ਨੇ ਵੀ ਖੋਲ ਭਾਈ ਇਹਨੂੰ, ਖੋਲੀ ਜਾਂਦੇ ਆ, ਲੱਭੀ ਜਾਂਦੇ ਆ, ਸਿਰੇ ਲੱਭ ਵੀ ਗਏ, ਨੀਤਾਂ ਸੱਚੀਆਂ ਨੇ, ਥੋੜਾ ਜਿਹਾ ਵਕਤ ਲੱਗ ਜਾਂਦਾ, ਪਰ ਐਕਸ਼ਨ ਲੈਣ ਨੂੰ ਅਸੀਂ ਟਾਈਮ ਨਹੀਂ ਲਾਉਂਦੇ। ਔਰ ਕੋਈ ਆਮ ਪਬਲਿਕ ਦੇ ਹੱਕ 'ਚ ਹੀ ਫੈਸਲੇ ਹੋਣਗੇ, ਕੋਈ ਫਾਈਲ ਇਦਾਂ ਦੀ ਮੈਂ ਸਾਈਨ ਨਹੀਂ ਕਰਦਾ ਜਿਹਦਾ ਕੋਈ ਪਬਲਿਕ ਨੂੰ ਨੁਕਸਾਨ ਹੁੰਦਾ ਹੋਵੇ। ਫਾਇਦੇ ਵਾਲੀ ਸਾਈਨ ਭਾਵੇਂ ਮੈਥੋਂ ਜਦੋਂ ਮਰਜ਼ੀ ਕਰਾ ਲਓ, ਨੁਕਸਾਨ ਵਾਲੀਆਂ ਜੇ ਕੋਈ ਪਬਲਿਕ ਨੂੰ ਕੋਈ ਬੋਝ ਪੈਂਦਾ, ਇਹੋ ਜਿਹਾ ਕੁਝ ਅਸੀਂ ਸਾਈਨ ਹੀ ਨਹੀਂ ਕਰਦੇ। ਸੋ ਪਰਮਾਤਮਾ ਸਮੱਤ ਬਖਸ਼ੇ, ਅਰਦਾਸ ਇਹੀ ਕਰਦੇ ਹਾਂ ਕਿ ਜਿਸ ਕੰਮ ਲਈ, ਜਿਸ ਜ਼ਿੰਮੇਵਾਰੀ ਨੂੰ ਲੋਕਾਂ ਨੇ ਸਾਨੂੰ ਦਿੱਤੀ ਹੈ, ਭਾਰੀ ਜ਼ਿੰਮੇਵਾਰੀ, ਉਹ ਕੰਮ ਜਿਹੜਾ ਕਰਦੇ ਰਹੀਏ। ਸਮੱਤ ਬਖਸ਼ੇ, ਬਲ ਬਖਸ਼ੇ ਪਰਮਾਤਮਾ, ਸ਼ਹੀਦਾਂ ਦਾ ਆਸ਼ੀਰਵਾਦ ਰਵੇ, ਗੁਰੂਆਂ ਦਾ ਆਸ਼ੀਰਵਾਦ ਰਵੇ, ਤਾਂ ਅਸੀਂ ਰੰਗਲਾ ਪੰਜਾਬ ਬਣੂਗਾ। ਬੜੀ ਜਲਦੀ ਪੰਜਾਬ ਦੇਸ਼ ਦਾ ਨੰਬਰ 1 ਸੂਬਾ ਬਣੂਗਾ। ਇਹ ਮੇਰੀ ਗੱਲ ਯਾਦ ਰੱਖ ਲਿਓ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ।
लोगों को अक्सर कहते सुना है, जिंदा रहे तो फिर मिलेंगे, लेकिन इस पंजाबी दिल ने कहा है, मिलते रहे तो जिंदा रहेंगे। ਜਿਉਂਦੇ ਰਹੋ, ਬਸਦੇ ਰਹੋ, ਮਿਲਦੇ ਗਿਲਦੇ ਰਵਾਂਗੇ, ਜੱਗ ਜਿਉਂਦਿਆਂ ਦੇ ਮੇਲੇ ਨੇ। ਔਰ ਇਸੇ ਤਰ੍ਹਾਂ ਹੀ ਤਰੱਕੀਆਂ ਤੇ ਜੇ ਤੰਦਰੁਸਤੀਆਂ ਬਣੀਆਂ ਰਹਿਣ। ਔਰ ਬਹੁਤ ਬਹੁਤ ਤੁਹਾਡਾ ਧੰਨਵਾਦ, ਦੂਰੋਂ ਚੱਲ ਕੇ ਆਏ ਹੋ, ਆਰਾਮ ਨਾਲ ਜਾਇਓ। ਮਾਵਾਂ ਭੈਣਾਂ ਵੀ ਨੇ, ਬਜ਼ੁਰਗ ਵੀ ਨੇ, ਬੱਚੇ ਵੀ ਨੇ, ਤੁਸੀਂ ਬਹੁਤ ਦੇਰ ਦੇ ਬੈਠੇ ਹੋ, ਇਸ ਕਰਕੇ ਮੈਂ ਜ਼ਿਆਦਾ ਲੰਮਾ ਨਹੀਂ ਬੋਲੂੰਗਾ। ਬਹੁਤ ਬਹੁਤ ਤੁਹਾਡਾ ਦਿਲੋਂ ਧੰਨਵਾਦ।